Okay, let's drill down into the news today. That big change on immigration, 700 officers leaving Minneapolis. Did that come from you?
Yes, it did.
America ਤੋਂ ਵੱਡੀ ਖਬਰ ਆ ਰਹੀ ਆ, ਇਮੀਗ੍ਰਾਂਟਸ ਦੇ ਲਈ ਬਹੁਤ ਰਾਹਤ ਭਰੀ ਖਬਰ ਆ ਕਿ ਹੁਣ ICE ਤੁਹਾਨੂੰ ਗ੍ਰਿਫਤਾਰ ਨਹੀਂ ਕਰ ਸਕਦੀ। ਹਾਂਜੀ, ਸੁਣਨ ਨੂੰ ਤਾਂ ਇੱਕ ਐਦਾਂ ਲੱਗਦਾ ਕਿ ਕੁਝ ਨਹੀਂ ਹੋ ਸਕਦਾ ਇਦਾਂ ਦਾ, ਕਿਉਂਕਿ ਲੰਮੇ ਅਰਸੇ ਤੋਂ ਇਹ ਖਬਰਾਂ ਆਉਂਦੀਆਂ ਰਹਿੰਦੀਆਂ ਕਿ ਰਾਹਤ ਭਰੀ ਖਬਰ ਆ, ਪਰ ICE ਦੀਆਂ ਜਦੋਂ ਵੀ ਵੀਡੀਓਜ਼ ਆਉਂਦੀਆਂ ਜਾਂ ਨਿਊਜ਼ ਆਉਂਦੀ ਆ, ICE ਕਦੇ ਨਾ ਕਦੇ ਕਿਤੇ ਨਾ ਕਿਤੋਂ ਕੋਈ ਕਿਸੇ ਨੂੰ ਬਹੁਤ ਬੇਰਹਿਮੀ ਦੇ ਨਾਲ ਗ੍ਰਿਫਤਾਰ ਨਜ਼ਰ ਕਰਦੀ ਆ ਰਹੀ ਹੁੰਦੀ ਆ। ਸੋ ਲਗਾਤਾਰ ਇਹ ਨਿਊਜ਼ ਆਉਂਦੀਆਂ ਰਹਿੰਦੀਆਂ, ਪਰ ਇਹ ਸਿਰਫ ਸਿਰਫ ਨਿਊਜ਼ ਬਣ ਕੇ ਰਹਿ ਜਾਂਦੀ ਹੈ। ਪਰ ਇਸ ਟਾਈਮ ਦੇ ਉੱਪਰ ਵਾਕਈ ਹੀ ਤੁਹਾਡੇ ਲਈ ਰਾਹਤ ਭਰੀ ਖਬਰ ਆ, ਕਿਉਂਕਿ ਹਾਂਜੀ, ਹੁਣ ਇਹ ਕੋਰਟ ਨੇ ਵੀ ਫੈਸਲਾ ਸੁਣਾ ਦਿੱਤਾ ਔਰ ਇਹਦੇ ਅਸਰ ਵੀ ਦੇਖਣ ਨੂੰ ਮਿਲ ਰਹੇ ਆ, ਕਿਉਂਕਿ ਹੁਣ ਮਿਨੀਸੋਟਾ ਦੇ ਵਿੱਚ ਸਭ ਨੂੰ ਪਤਾ ਕਿ ਕਿੰਨੀ ਜ਼ਿਆਦਾ ਸਖਤਾਈ ਹੋਈ ਸੀ, ਐਮਰਜੈਂਸੀ ਵਰਗੇ ਹਾਲਾਤ ਬਣੇ ਹੋਏ ਸੀਗੇ। ਸੋ ਉੱਥੇ ਹੁਣ 700 ਫੈਡਰਲ ਏਜੰਟਾਂ ਨੂੰ ਵਾਪਸ ਬੁਲਾ ਲਿੱਤਾ ਗਿਆ ਜੀ। ਹਾਂਜੀ, ਉੱਥੇ ਹੁਣ ਫੈਡਰਲ ਏਜੰਟਾਂ ਦੀ ਐਡੀ ਭਾਰੀ ਗਿਣਤੀ ਦੇ ਵਿੱਚ ਵਾਪਸ ਆਉਣਾ, ਸੋ ਇਹ ਹੁਣ ਪੱਕਾ ਇਸ ਨਿਊਜ਼ ਦੇ ਉੱਪਰ ਮੋਹਰ ਲਗਾਉਂਦੇ ਆ ਕਿ ਹਾਂਜੀ, ਇਹ ਵਾਕਈ ਹੀ ਹੁਣ ਇਹ ਐਦਾਂ ਹੋ ਰਿਹਾ ਕਿ ਹੁਣ ਇਮੀਗ੍ਰਾਂਟਸ ਜਿਹੜੀ ਹੁਣ ਇਮੀਗ੍ਰੇਸ਼ਨ ਦੀ ਪਾਲਿਸੀ ਆ, ਇਹਨਾਂ ਦੇ ਵਿੱਚ ਢਿੱਲ ਦਿਖਾਈ ਜਾਵੇਗੀ। ਹਾਂਜੀ, ਇਹ ਇੱਕ ਕੋਰਟ ਦੇ ਵੱਲੋਂ, ਇੱਕ ਜੱਜ ਦੇ ਵੱਲੋਂ ਫੈਸਲਾ ਸੁਣਾਇਆ ਗਿਆ ਅਰੇਗਨ ਦੇ ਵਿੱਚ ਕਿ ਉੱਥੋਂ ਕੋਈ ਵੀ ICE ਏਜੰਟ ਕਿਸੇ ਨੂੰ ਵੀ ਬਿਨਾਂ ਵਾਰੰਟ ਤੋਂ ਗ੍ਰਿਫਤਾਰ ਨਹੀਂ ਕਰ ਸਕਦਾ ਜੀ। ਹਾਂਜੀ, ਇਹ ਬਹੁਤ ਵੱਡੀ ਖਬਰ ਆ ਕਿ ਇੱਕ ਜੱਜ ਨੇ ਫੈਸਲਾ ਸੁਣਾ ਦਿੱਤਾ ਕਿ ICE ਕਿਸੇ ਨੂੰ ਵੀ ਬਿਨਾਂ ਵਾਰੰਟ ਤੋਂ ਗ੍ਰਿਫਤਾਰ ਨਹੀਂ ਕਰ ਸਕਦਾ, ਜਦ ਕਿ ICE ਕਿਸੇ ਨੂੰ ਕੁਝ ਨਹੀਂ ਸੀ ਪੁੱਛਦੀ ਹੁੰਦੀ। ਮਿਨੀਸੋਟਾ ਦੇ ਵਿੱਚ ਤੁਸੀਂ ਦੇਖਿਆ ਹੀ ਆ ਕਿ ਕਿਸ ਤਰ੍ਹਾਂ ਇੱਕ ਔਰਤ ਜਿਹੜੀ ਬੱਚੇ ਦੇ ਨਾਲ ਸੀਗੇ, ਕਿੱਦਾਂ ICE ਏਜੰਟ ਉਹਦੇ ਘਰੇ ਵੜੇ ਸੀਗੇ। ਜਦੋਂ ICE ਔਰਤ ਉਹ ICE ਨੂੰ ਪੁੱਛ ਰਹੀ ਸੀ, ਉਹਨਾਂ ਫੈਡਰਲ ਏਜੰਟਾਂ ਨੂੰ ਪੁੱਛ ਰਹੀ ਸੀ ਕਿ ਤੁਹਾਡੇ ਕੋਲ ਵਾਰੰਟ ਹੈਗਾ ਮੇਰੇ ਕੋਲ ਘਰ ਆਉਣ ਦਾ? ਸੋ ਉਹਨਾਂ ਦੇ ਵਿੱਚੋਂ ਇਹ ਕਹਿ ਰਹੇ ਸੀ ਕਿ ICE ਨੂੰ ਕਿਸੇ ਵੀ ਵਾਰੰਟ ਦੀ ਕੋਈ ਜ਼ਰੂਰਤ ਨਹੀਂ। ਸੋ ਇਸ ਟਾਈਮ ਦੇ ਉੱਪਰ ਹੁਣ ICE ਨੂੰ ਮੂੰਹ ਦੀ ਖਾਣੀ ਪੈ ਰਹੀ ਆ ਔਰ ਟਰੰਪ ਪ੍ਰਸ਼ਾਸਨ ਨੂੰ ਦੋ ਪੈਰ ਪਿੱਛੇ ਹਟਣਾ ਪੈ ਰਿਹਾ। ਸੋ ਇਹਦੀ ਵਜ੍ਹਾ ਕੀ ਆ? ਇਹਦੀ ਵਜ੍ਹਾ ਤੁਹਾਨੂੰ ਦੱਸ ਦਈਏ ਕਿ ਇੱਕ ਤਾਂ ਐਲੈਕਸ ਪ੍ਰੇਟੀ ਦੀ ਜਿਹੜੀ ਮੌਤ ਹੋਈ ਸੀ, ਉਸ ਤੋਂ ਬਾਅਦ ਬਹੁਤ ਕੁਝ ਬਦਲ ਗਿਆ, ਬਹੁਤ ਹੀ ਲੋਕ ਜਿਹੜੇ ਸੜਕਾਂ ਦੇ ਉੱਪਰ ਉਤਰੇ ਆ, ਜਿਹਦੇ ਕਰਕੇ ICE ਨੂੰ ਥੋੜਾ ਪਿੱਛੇ ਹਟਣਾ ਪਿਆ। ਇਹਦੇ ਵਿੱਚ ਤਬਾਦਲੇ ਵੀ ਹੋਏ ਆ, ਜਿਹੜੇ ਤੁਹਾਨੂੰ ਦੱਸ ਦਈਏ ਕਿ ਜਿਹੜੇ ICE ਦੇ ਜਿਹੜੇ ਬਾਰਡਰ ਪੈਟਰੋਲ ਦੇ ਕਮਾਂਡਰ ਸੀਗੇ, ਉਹਨਾਂ ਨੂੰ ਵੀ ਚੇਂਜ ਕੀਤਾ, ਨਾਲ ਦੀ ਨਾਲ ਕ੍ਰਿਸਟੀ ਨਿਓਮ ਨੂੰ ਵੀ ਚੇਂਜ ਕਰਨ ਦੀਆਂ ਗੱਲਾਂ ਚੱਲਦੀਆਂ ਪਈਆਂ ਔਰ ਟਰੰਪ ਪ੍ਰਸ਼ਾਸਨ ਦੇ ਖੁਦ ਦੇ ਪਾਲੇ ਦੇ ਵਿੱਚ ਵੀ ਦੋ ਫਾੜ ਨਜ਼ਰ ਹੁੰਦੇ ਆ ਰਹੇ ਆ। ਸੋ ਇਹਦੇ ਕਰਕੇ ਹੁਣ ਇਸ ਤਰ੍ਹਾਂ ਦੇ ਫੈਸਲੇ ਲੈਣੇ ਪੈਣਗੇ ਹੀ, ਤਾਂ ਕਿ ਜੋ ਲੋਕਾਂ ਦੇ ਵਿੱਚ ਇਹ ਖੌਫ ਬਣ ਰਿਹਾ ਕਿ ਟਰੰਪ ਪ੍ਰਸ਼ਾਸਨ ਹੁਣ ਸਾਡੇ ਉੱਪਰ ਹੀ ਜ਼ੁਲਮ ਕਰੇਗਾ, ਸੋ ਇਹਦੇ ਕਰਕੇ ਇਹ ਚੀਜ਼ਾਂ ਹੋ ਰਹੀਆਂ। ਹੁਣ ਜਿੱਦਾਂ ਇਹ ਜੱਜ ਦਾ ਫੈਸਲਾ ਆਇਆ ਕਿ ਉਹ ਨਹੀਂ ਕਰ ਸਕਦੀ, ਜਦੋਂ ਤੱਕ ਕੋਈ ਵੀ ਇਹ ਰਿਸਕ ਨਾ ਹੋਵੇ ਕਿ ਉਹ ਆਦਮੀ ਭੱਜ ਜਾਏਗਾ ਜਾਂ ਉਹ ਇੱਥੋਂ ਨਿਕਲ ਜਾਏਗਾ, ਜਦ ਤੱਕ ਤੁਹਾਡੇ ਕੋਲ ਕੋਈ ਪੱਕਾ ਠੋਸ ਸਬੂਤ ਨਹੀਂ ਹੈਗਾ, ਸੋ ਤੁਸੀਂ ਉਹਨੂੰ ਅਰੈਸਟ ਨਹੀਂ ਕਰ ਸਕਦੇ। ਜੋ ਇੱਕ ਬਹੁਤ ਵੱਡੀ ਰਾਹਤ ਆ, ਬਹੁਤ ਇਮੀਗ੍ਰਾਂਟਸ ਨੂੰ ਰਾਹਤ ਮਿਲੇਗੀ, ਕਿਉਂਕਿ ਮੋਸਟਲੀ ਕੀ ਹੁੰਦਾ ਕਿ ਜਦੋਂ ਆਈਸ ਰੇਡ ਕਰਦੀ ਆ ਕਿਤੇ ਵੀ, ਉਹ ਕੁਛ ਨਹੀਂ ਦੇਖਦੇ। ਉਹ ਬਹੁਤ ਲੋਕਾਂ ਨਾਲ ਤਾਂ ਇਹ ਹੋਇਆ, ਬਹੁਤ ਲੋਕਾਂ ਨੂੰ ਜਿਹੜੇ ਇੱਥੋਂ ਦੇ ਨਾਗਰਿਕ ਸੀਗੇ ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲੈਂਦੀ ਸੀਗੀ ਆਈਸ, ਕਿਉਂਕਿ ਆਈਸ ਜਦੋਂ ਰੇਡ ਕਰਦੀ ਸੀਗੀ ਜਾਂ ਫਿਰ ਝਪਟ ਮਾਰਦੀ ਸੀਗੀ, ਉਹ ਕਿਸੇ ਨੂੰ ਵੀ ਚੈੱਕ ਨਹੀਂ ਸੀ ਕਰਦੀ ਪਈ ਕੀ ਆਈਡੀ ਆ, ਕੀ ਨਹੀਂ, ਕੀ ਆ। ਬਸ ਉਹਨੂੰ ਇੱਕ ਵਾਰ ਡਿਟੇਨ ਕਰਦੀ ਸੀ, ਉਸ ਤੋਂ ਬਾਅਦ ਪੂਰੀ ਜਾਨ ਲਾ ਦਿੰਦੀ ਸੀਗੀ ਆਪਣੀ ਕਿ ਹਾਂ, ਇਹਦਾ ਬੈਕਗਰਾਉਂਡ ਕੁਛ ਨਾ ਕੁਛ ਇੱਦਾਂ ਦਾ ਨਿਕਲ ਆਵੇ ਸਾਡੇ ਕੋਲ ਕਿ ਅਸੀਂ ਇਹਨੂੰ ਡਿਟੇਨ ਕਰ ਲਈਏ। ਜਦੋਂ ਉਹਨੂੰ ਪਤਾ ਲੱਗਦਾ ਸੀ ਕਿ ਇਹਦੇ ਗ੍ਰੀਨ ਕਾਰਡ ਆ ਜਾਂ ਇੱਥੋਂ ਦਾ ਸਿਟੀਜ਼ਨ ਆ, ਫਿਰ ਵੀ ਉਹ ਪੂਰੀ ਜਾਨ ਲਾ ਕੇ ਰੱਖਦੀ ਸੀ ਕਿ ਕੋਈ ਨਾ ਕੋਈ ਇਹਦਾ ਪੁਰਾਣਾ ਕਾਲਾ ਚਿੱਠਾ ਨਿਕਲ ਆਵੇ। ਤੁਹਾਨੂੰ ਪਤਾ ਹੀ ਹੈ ਕਿ ਇੱਕ ਆਪਣਾ ਪੰਜਾਬੀ ਕਿੱਡਾ ਵੱਡਾ ਬਿਜ਼ਨਸਮੈਨ ਸੀਗਾ ਜਿਹਨੂੰ ਡਿਪੋਰਟ ਕੀਤਾ ਸਿਰਫ ਸਿਰਫ ਪੁਰਾਣੇ ਇੱਕ 20-25 ਸਾਲਾਂ ਕੇਸ, ਜਿਹੜਾ ਮੋਬਾਈਲ ਦਾ ਕੇਸ ਕੋਈ ਚੱਲਦਾ ਸੀਗਾ ਉਹਦਾ, ਉਹ ਖਤਮ ਵੀ ਹੋ ਗਿਆ ਸੀਗਾ, ਫਾਈਨ ਫੂਨ ਸਾਰਾ ਕੁਝ ਭਰ ਦਿੱਤਾ ਸੀਗਾ, ਸਿਰਫ ਸਿਰਫ ਉਸ ਕੇਸ ਤੋਂ ਲੈ ਕੇ ਹੀ ਡਿਪੋਰਟ ਕੀਤਾ ਗਿਆ। ਔਰ ਤੁਹਾਨੂੰ ਪਤਾ ਕਿ ਉਹਦੇ ਕੋਲ ਕਿੰਨਾ ਹੀ ਟਰਨਓਵਰ ਸੀਗਾ, ਕਿੰਨੇ ਲੋਕ ਉਹਦੇ ਕੋਲ ਕੰਮ ਕਰਦੇ ਸੀਗੇ। ਸੋ ਇਸੇ ਤਰ੍ਹਾਂ ਕਰਦੀ ਹੁੰਦੀ ਸੀ ਆਈਸ। ਪਰ ਹੁਣ ਜਿਹੜੀ ਇਹ ਕੋਰਟ ਨੇ ਜਾਂ ਇਹ ਐਲਾਨ ਕੀਤਾ ਜਾਂ ਇਹ ਫੈਸਲਾ ਸੁਣਾਇਆ, ਇਹ ਬਹੁਤ ਵੱਡੀ ਰਾਹਤ ਦੇਵੇਗਾ ਵਾਕਈ। ਔਰ ਇਸ ਦੇ ਉੱਪਰ ਮੋਹਰ ਇਸ ਲਈ ਵੀ ਪੱਕੀ ਲੱਗ ਰਹੀ ਹੈ ਕਿਉਂਕਿ ਹੁਣ ਮਿਨੀਸੋਟਾ ਦੇ ਵਿੱਚ ਜਿਸ ਤਰ੍ਹਾਂ ਜਿੰਨੀ ਐਮਰਜੈਂਸੀ ਵਰਗੇ ਹਾਲਾਤ ਬਣੇ, ਉੱਥੋਂ ਵੀ ਫੈਡਰਲ ਏਜੰਟ ਨੂੰ ਵਾਪਸ ਬੁਲਾਇਆ ਗਿਆ। ਔਰ ਨਾਲ ਦੀ ਨਾਲ ਤੁਹਾਨੂੰ ਦੱਸ ਦੇ, ਫਲੋਰੀਡਾ ਦੇ ਵਿੱਚ ਇੱਕ ਸਪੈਸ਼ਲ ਚੋਣ ਹੋ ਕੇ ਹਟੀ ਇੱਕ ਸੀਟ ਦੇ ਉੱਪਰ, ਜਿੱਥੇ ਕਿ ਪਹਿਲਾਂ ਟਰੰਪ ਐਂਡ ਪਾਰਟੀ ਨੇ ਉਹ ਜਿੱਤੀ ਸੀਗੀ ਸੀਟ 18 ਪੁਆਇੰਟਾਂ ਦੇ ਨਾਲ, ਪਰ ਇਸ ਟਾਈਮ ਦੇ ਉੱਪਰ ਉਸ ਨੂੰ ਹਾਰਨਾ ਪਿਆ 14 ਪੁਆਇੰਟਾਂ ਦੇ ਨਾਲ। ਸੋ ਫਲੋਰੀਡਾ ਦੇ ਵਿੱਚ ਗੜ੍ਹ ਮੰਨਿਆ ਜਾ ਰਿਹਾ ਕਿ ਹਾਂਜੀ, ਟਰੰਪ ਦਾ ਉੱਥੇ ਬਹੁਤ ਜ਼ਿਆਦਾ ਪਕੜ ਆ, ਕਿਉਂਕਿ ਤੁਹਾਨੂੰ ਪਤਾ ਕਿ ਉੱਥੋਂ ਦਾ ਗਵਰਨਰ ਨੇ ਕੀ ਕੁਝ ਕੀਤਾ ਸੀਗਾ ਔਰ ਆਪਣੇ ਹਰਜਿੰਦਰ ਸਿੰਘ ਨਾਲ ਵੀ ਕੀ ਕੀਤਾ ਸੀਗਾ। ਔਰ ਉੱਥੇ ਇੱਕ ਨਵੇਂ ਲਾਅ ਵੀ ਲੈ ਕੇ ਆਂਦਾ ਇਹਨਾਂ ਨੇ ਕਿ H1B visa ਧਾਰਕਾਂ ਦੇ ਉੱਪਰ ਬੈਨ ਕੀਤਾ ਜਾਵੇ ਕਿ ਇੱਕ ਸਾਲ ਦੇ ਲਈ। ਨਾਲ ਦੀ ਨਾਲ ਹੋਰ ਵੀ ਉੱਥੇ ਕਿੰਨੇ ਇੱਦਾਂ ਦੇ ਇਮੀਗ੍ਰਾਂਟਸ ਦੇ ਲਈ ਨਵੇਂ ਲਾਅ ਲੈ ਕੇ ਆ ਰਹੇ ਆ। ਸੋ ਸੇਮ ਤਰ੍ਹਾਂ ਇੱਕ ਤਰ੍ਹਾਂ ਫਲੋਰੀਡਾ ਟਰੰਪ ਪ੍ਰਸ਼ਾਸਨ ਦੇ ਥੱਲੇ ਆ, ਟਰੰਪ ਪ੍ਰਸ਼ਾਸਨ ਦੇ ਨਾਲ ਮਿਲ ਕੇ ਚੱਲਦੀ ਪਈ ਸੀ, ਜੋ ਕਰਦੇ ਸੀ ਉਹੀ ਕੁਝ ਹੁੰਦਾ ਸੀਗਾ, ਪਰ ਉੱਥੋਂ ਹੀ ਹਾਰ ਗਏ ਕਿਉਂਕਿ ਜਿਹੜੇ ਉੱਥੋਂ ਦੇ ਲੋਕ ਆ ਉਹ ਇਸ ਚੀਜ਼ ਨੂੰ ਸਹੀ ਨਹੀਂ ਸਮਝਦੇ ਪਏ। ਜੋ ਟਰੰਪ ਕਰ ਰਿਹਾ, ਕਾਰਵਾਈਆਂ ਕਰ ਰਿਹਾ, ਇਹ ਕਿਤੇ ਨਾ ਕਿਤੇ ਸਹੀ ਨਹੀਂ ਹੈ। ਸਹੀ ਲੱਗਦੀਆਂ ਜਿਹੜੀਆਂ ਹੁੰਦੀਆਂ ਕਿ ਬਾਰਡਰਾਂ ਦੇ ਉੱਪਰ ਤੁਸੀਂ ਇੰਨੀ ਸਖਤੀ ਕਰੋ ਕਿ ਉੱਥੇ ਪਤਾ ਨਹੀਂ ਹੁੰਦਾ, ਪਰ ਜਿਹੜੇ ਲੋਕ ਇੱਥੇ ਰਹਿ ਰਹੇ ਆ, ਜਿਹੜੇ ਲੋਕ ਕੰਮਾਂ ਕਾਰਾਂ ਤੇ ਜਾਂਦੇ ਪਏ ਆ, ਤੁਸੀਂ ਉਹਨਾਂ ਨੂੰ ਚੱਕ ਚੱਕ ਕੇ ਡਿਟੇਨ ਕਰ ਰਹੇ ਆ। ਹਰ ਇੱਕ ਕੰਮ ਦੇ ਵਿੱਚ, ਹਰ ਇੱਕ ਬਿਜ਼ਨਸ ਦੇ ਵਿੱਚ ਲਾਸ ਹੋ ਰਿਹਾ। ਟਰੱਕ ਇੰਡਸਟਰੀ ਨੂੰ ਦੇਖ ਲਓ ਕੀ ਕੁਝ ਹੋ ਰਿਹਾ, ਜਦ ਕਿ ਉਹ ਬੰਦੇ ਇੱਥੇ ਰਹਿ ਰਹੇ ਸੀਗੇ, ਟਰੱਕ ਚਲਾ ਰਹੇ ਸੀ, ਵਧੀਆ ਹਿਲਾ ਕੇ ਰੱਖ ਦਿੱਤੀ ਟਰੱਕ ਇੰਡਸਟਰੀ। ਕੰਸਟਰਕਸ਼ਨ ਦੇ ਕੰਮ ਦੇਖ ਲਓ, ਉੱਥੋਂ ਬੰਦੇ ਨੂੰ ਜਾ ਜਾ ਕੇ ਚੱਕੀ ਜਾ ਰਹੇ ਆ। ਫਾਰਮਿੰਗ ਦਾ ਹਾਲ ਦੇਖ ਲਓ ਕੀ ਕਰਤਾ। ਸੋ ਮਹਿੰਗਾਈ ਇਸ ਦੇ ਨਾਲ ਵੱਧਦੀ ਪਈ ਆ। ਗੈਸ ਸਟੇਸ਼ਨਾਂ ਦਾ ਕੀ ਹਾਲ ਕਰਤਾ, ਉੱਥੋਂ ਬੰਦਿਆਂ ਦੇ ਉੱਪਰ ਛਾਪੇਮਾਰੀ ਹੋ ਰਹੀ ਆ। ਸੋ ਇਸ ਚੀਜ਼ ਦੇ ਲਈ ਵੀ ਲੋਕ ਕਿਤੇ ਨਾ ਕਿਤੇ ਪਰੇਸ਼ਾਨ ਹੋ ਗਿਆ ਕਿ ਹਾਈ ਇੱਕ ਲਿਮਟ ਹੁੰਦੀ ਆ ਹਰ ਇੱਕ ਚੀਜ਼ ਦੀ ਸਖਤੀ ਦੀ, ਪਰ ਜਦੋਂ ਉਹ ਲਿਮਟ ਬਹੁਤ ਜ਼ਿਆਦਾ ਉੱਪਰ ਚਲੇ ਜਾਵੇ, ਹੱਦ ਪਾਰ ਹੋ ਜਾਵੇ, ਫਿਰ ਲੋਕ ਸੜਕਾਂ ਦੇ ਉੱਪਰ ਉਤਰਦੇ ਆ। ਔਰ ਐਲੈਕਸ ਪ੍ਰੀਟੀ ਦੀ ਮੌਤ ਤੋਂ ਬਾਅਦ ਤਾਂ ਫਿਰ ਪਲਟਾ ਹੀ ਪਲਟ ਗਿਆ। ਖੁਦ ਟਰੰਪ ਪ੍ਰਸ਼ਾਸਨ ਨੇ, ਆਪਾਂ ਪਹਿਲਾਂ ਵੀ ਇੱਕ ਵੀਡੀਓ ਕਰਕੇ ਹਟੇ, ਖੁਦ ਟਰੰਪ ਨੇ ਇਹ ਮੰਨਿਆ ਕਿ ਹਾਂ, ਅਸੀਂ ਹੁਣ ਢਿੱਲ ਵਰਤਾਂਗੇ।
Crime prevention.
Mr. President, speaking of Minneapolis, what did you learn?
I learned that maybe we can use a little bit of a softer touch, but you still have to be tough.
ਜਦੋਂ ਦੀ ਟਰੰਪ ਨੇ ਸਹੁੰ ਚੁੱਕੀ ਆ, ਅੱਜ ਤੱਕ ਕਦੇ ਵੀ ਇਹ ਚੀਜ਼ ਨਹੀਂ ਹੋਈ ਸੀਗੀ ਕਿ ਟਰੰਪ ਨੇ ਇਹ ਮੰਨਿਆ ਹੋਵੇ ਕਿ ਅਸੀਂ ਜੋ ਕਰ ਰਹੇ ਆ ਗਲਤ ਕਰ ਰਹੇ ਆ, ਸਹੀ ਨਹੀਂ ਕਰ ਰਹੇ, ਅਸੀਂ ਹੁਣ ਥੋੜ੍ਹਾ ਸੋਚਾਂਗੇ ਇਸ ਦੇ ਬਾਰੇ। ਪਰ ਪਹਿਲੀ ਵਾਰ ਇੱਕ NBCA ਦੀ ਇੰਟਰਵਿਊ ਦੇ ਵਿੱਚ ਖੁਦ ਮੰਨਿਆ ਟਰੰਪ ਨੇ ਕਿ ਅਸੀਂ ਹੁਣ ਢਿੱਲ ਵਰਤਾਂਗੇ, ਜੋ ਅਸੀਂ ਕਰ ਰਹੇ ਸੀ ਗਲਤ ਕਰ ਰਹੇ ਸੀ, ਸਾਤੇ ਲੋਕ ਨਿਰਾਸ਼ ਹੋਏ ਆ, ਜਦ ਕਿ ਮੈਂ ਲੋਕਾਂ ਦੀ ਬਿਹਤਰੀ ਦੇ ਲਈ ਕਰ ਰਿਹਾ ਸੀਗਾ। ਸੋ ਇਸ ਨਿਊਜ਼ ਦੇ ਉੱਪਰ ਇਹ ਪੱਕੀ ਸਟੈਂਪ ਲੱਗਦੀ ਪਈ ਆ ਜਿਹੜੀਆਂ ਇਹ ਚੀਜ਼ਾਂ ਹੋ ਰਹੀਆਂ, ਕਿਉਂਕਿ ਹੁਣ ਅੱਗੇ ਮਿਡ ਟਰਮ ਦੀਆਂ ਇਲੈਕਸ਼ਨ ਵੀ ਆ ਰਹੀਆਂ, ਸੋ ਉਹਦੇ ਮੱਦੇਨਜ਼ਰ ਵੀ ਟਰੰਪ ਨੂੰ ਹੁਣ ਥੋੜ੍ਹਾ ਜਿਹਾ ਠੰਡਾ ਹੋਣਾ ਹੀ ਪੈਣਾ। ਸੋ ਇਹ ਇੱਕ ਨਿਊਜ਼ ਰਾਹਤ ਭਰੀ ਆ ਇਮੀਗ੍ਰਾਂਟਸ ਦੇ ਲਈ, ਸੋ ਤਾਂ ਕਰਕੇ ਆਪਾਂ ਤੁਹਾਡੇ ਨਾਲ ਸ਼ੇਅਰ ਕੀਤੀ ਆ। ਬਾਕੀ ਇਸ ਦੇ ਬਾਰੇ ਤੁਸੀਂ ਕੁਝ ਵੀ ਕਹਿਣਾ ਹੋਇਆ, ਤੁਹਾਡਾ ਕੋਈ ਵੀ ਆਪਣਾ ਵਿਚਾਰ ਹੋਵੇ, ਜਰੂਰ ਜਰੂਰ ਤੁਸੀਂ ਕਮੈਂਟ ਕਰਕੇ ਦੱਸਿਓ ਕੀ ਤੁਹਾਡੇ ਐਕਸਪੀਰੀਅੰਸ ਆ, ਕੀ ਹੈ, ਕੀ ਵਾਕਿਆ ਹੋ ਰਿਹਾ, ਕੀ ਨਹੀਂ ਹੋ ਰਿਹਾ। ਔਰ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਤਾਂ ਕਿ ਹਰ ਇੱਕ ਇਨਸਾਨ ਤੱਕ ਇਹ ਨਿਊਜ਼ ਪਹੁੰਚ ਸਕੇ ਔਰ ਉਹ ਪੁੱਛ ਸਕੇ, ਸਵਾਲ ਜਵਾਬ ਕਰ ਸਕੇ ਆਈਸ ਨੂੰ ਵਾਰੰਟ ਕਿੱਥੇ ਆ। ਬਾਕੀ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸੋ ਪਲੀਜ਼ ਚੈਨਲ ਜਰੂਰ ਸਬਸਕ੍ਰਾਈਬ ਕਰ ਲਿਓ, ਤੁਹਾਡਾ ਆਪਣਾ ਚੈਨਲ ਆ।